ਸੰਯੁਕਤ ਕਿਸਾਨ ਮੋਰਚਾ ਦੀ ਤਰਫੋਂ ਅੱਜ ਪੰਜਾਬ ਬੰਦ ਦੇ ਸੱਦੇ ਤੇ ਕਿਸਾਨ ਜਥੇਬੰਦੀਆਂ ਨੇ ਜ਼ਿਲ੍ਹਾ ਪਠਾਨਕੋਟ 'ਚ ਸਵੇਰੇ ਸੱਤ ਵਜੇ ਤੋਂ ਪਠਾਨਕੋਟ ਅੰਮ੍ਰਿਤਸਰ ਹਾਈਵੇ ਤੇ ਲਦਪਾਲਵਾ ਟੋਲ ਪਲਾਜ਼ਾ ਨੂੰ ਜਾਮ ਕੀਤਾ ਹੈ ਤੇ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਚ- ਅ, ਸ਼ਾਮੀ ਚਾਰ ਵਜੇ ਤੱਕ ਜਿਹੜਾ ਹੈ ਉਹ ਜਾਮ ਰਹੇਗਾ। ਤੇ ਉੱਥੇ ਹੀ ਲੋਕਾਂ ਨੂੰ ਨਾ ਛੱਡਣ ਦੀ ਅਪੀਲ ਜਿਹੜੀ ਹੈ ਉਹ ਕੀਤੀ ਗਈ ਹੈ ਕਿ ਘਰੋਂ ਬਾਹਰ ਜਿਹੜਾ ਹੈ ਉਹ ਨਾ ਨਿਕਲਿਆ ਜਾਵੇ, ਨਹੀਂ ਤਾਂ ਪਰੇਸ਼ਾਨੀ ਦਾ ਸਾਹਮਣਾ ਵੀ ਜਿਹੜਾ ਹੈ ਉਹ ਤੁਹਾਨੂੰ ਕਰਨਾ ਪੈ ਸਕਦਾ। ਜੇਕਰ ਤੁਸੀਂ ਵੀ ਬਾਹਰ ਜਾਣ ਦੀ ਸੋਚ ਰਹੇ ਹੋ ਤਾਂ ਅੱਜ ਜਿਹੜਾ ਹੈ ਉਹ ਤੁਹਾਨੂੰ ਬਾਹਰ ਜਾਣਾ ਮਹਿੰਗਾ ਪੈ ਸਕਦਾ ਹੈ, ਕਿਉਂਕਿ ਅੱਜ ਬੱਸਾਂ ਜਿੱਥੇ ਬੰਦ ਨੇ ਉੱਥੇ ਹੀ ਟ੍ਰੇਨ ਦੀ ਆਵਾਜਾਈ ਵੀ ਜਿਹੜੀ ਹੈ ਉਹ ਪ੍ਰਭਾਵਿਤ ਹੋਈ ਪਈ ਹੈ। ਜਿੱਥੇ ਅੱਜ ਸੰਯੁਕਤ ਕਿਸਾਨ ਮੋਰਚਾ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਪੂਰਾ ਪੰਜਾਬ ਬੰਦ ਕੀਤਾ ਗਿਆ ਤੇ ਉੱਥੇ ਹੀ ਪਠਾਨਕੋਟ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਪਠਾਨਕੋਟ ਦੀ ਸੜਕਾਂ ਵੀ ਅੱਜ ਸਵੇਰੇ ਸੱਤ ਵਜੇ ਤੋਂ ਖਾਲੀ ਨਜ਼ਰ ਆ ਰਹੀਆਂ ਨੇ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਵੱਲੋਂ ਵੱਖ-ਵੱਖ ਜਥੇਬੰਦੀਆਂ ਦੇ ਨਾਲ ਜਿਹੜਾ ਹੈ ਉਹ ਮੋਰਚਾ ਜਿਹੜਾ ਆਪਣਾ ਸੰਭਾਲਿਆ ਜਾ ਰਿਹਾ। ਜਿੱਥੇ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੀ ਗੱਲ ਕਰੀਏ, ਲਦ- ਲਦਪਾਲਵਾ ਟੋਲ ਪਲਾਜ਼ਾ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਰੋਸ ਪ੍ਰਦਰਸ਼ਨ ਕਰਕੇ ਸਾਰੇ ਸਰਹੱਦੀ ਮਾਰਗ ਬੰਦ ਕੀਤੇ ਗਏ। ਉੱਥੇ ਹੀ ਪੰਜਾਬ ਜੰਮੂ ਸਰਹੱਦ ਵਿੱਚ ਵੀ ਕਿਸਾਨਾਂ ਵੱਲੋਂ ਪੂਰੀ ਤਰ੍ਹਾਂ ਦੇ ਨਾਲ ਤੈਨਾਤੀ ਜਿਹੜੀ ਹੈ ਉਹ ਵਰਤੀ ਗਈ ਹੈ, ਪੂਰੀ ਤਰ੍ਹਾਂ ਦੇ ਨਾਲ ਜਾਮ ਜਿਹੜਾ ਉਹ ਕੀਤਾ ਗਿਆ ਹੈ। ਤੇ ਇਸ ਸੰਬੰਧੀ ਕਿਸਾਨਾਂ ਨੇ ਕਿਹਾ ਹੈ ਕਿ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਰਹੀ ਤੇ ਅਸੀਂ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਉਦੋਂ ਤੱਕ ਸੰਘਰਸ਼ ਜਿਹੜਾ ਹੈ ਉਹ ਜਾਰੀ ਰੱਖਾਂਗੇ।
ਇਹ ਸਾਡੇ ਜੋ ਦਰਵੇਸ਼ ਸਿਆਸਤਦਾਨ ਜਗਜੀਤ ਡੱਲੇਵਾਲ ਦੀ ਭੁੱਖ ਹੜਤਾਲ ਚੌਥੀ ਦਿਨ ਹੋ ਗਏ ਉਹਨਾਂ ਨੂੰ, ਉਹਨਾਂ ਦੇ ਰੋਸ ਵਜੋਂ ਅੱਜ ਆਪਾਂ ਪੂਰਾ ਪੰਜਾਬ ਬੰਦ ਦੀ ਹੜਤਾਲ ਕੀਤੀ ਸੀ। ਸੋ ਬਹੁਤ ਵਧੀਆ ਹੁੰਗਾਰਾ ਮਿਲਿਆ। ਪਠਾਨਕੋਟ ਵਿੱਚ ਤੁਸੀਂ ਵੇਖ ਸਕਦੇ ਹੋ ਪੂਰਾ ਬੰਦ ਪਿਆ ਵਾ ਔਰ ਲੋਕਾਂ ਵੱਲੋਂ ਬੜਾ ਸਹਿਯੋਗ ਦਿੱਤਾ ਜਾ ਰਿਹਾ ਹੈ ਕਿ ਲੋਕਾਂ ਨੂੰ ਪਤਾ ਵੀ ਇਹ ਸਾਰੇ ਕਾਰੋਬਾਰ ਠੱਪ ਹੋ ਜਾਣੇ ਹਨ। ਜੇ ਸਰਕਾਰ, ਗੂੰਗੀ ਬੋਲੀ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਆਮ ਜਨਤਾ, ਕਿਸਾਨਾਂ ਦੇ ਮਰਨਾ, ਆੜ੍ਹਤੀ ਵਰਗ, ਟਰਾਂਸਪੋਰਟਰ, ਮੁਨੀਮ ਵਗੈਰਾ, ਜੋ ਪਬਲਿਕ, ਛੋਟੀ ਦੁਕਾਨਦਾਰ, ਸਭ ਹੀ ਕੰਮ ਚੌਪਟ ਹੋ ਜਾਵੇਗਾ। ਸੋ ਅੱਜ ਰੋਸ ਵਜੋਂ ਪੂਰੇ ਪੰਜਾਬ ਬੰਦ ਦੀ ਹੜਤਾਲ ਸੀ, ਬਹੁਤ ਵਧੀਆ ਹੁੰਗਾਰਾ ਮਿਲਿਆ ਔਰ ਜੋ ਲੋਕਲ ਸਥਾਨਕ ਵਾਸੀ ਨੇ ਉਹ ਵੀ ਬਹੁਤ ਵਧੀਆ ਸਹਿਯੋਗ ਦੇ ਰਹੇ ਹਨ। ਪੂਰਾ ਪੂਰਨ ਤੌਰ ਤੇ ਬੰਦ ਹੈ। ਨੌਜਵਾਨ ਵੀਰ ਬਹੁਤ ਵਧੀਆ ਸੇਵਾਵਾਂ ਨਿਭਾ ਰਹੇ ਹਨ। ਜਿਸ ਨੂੰ ਜ਼ਰੂਰਤ ਹੈ, ਕੋਈ ਲੋੜਵੰਦ ਹੈ ਜਾਂ ਕੋਈ ਐਮਰਜੈਂਸੀ ਆ, ਉਸ ਨੂੰ ਆਪਾਂ ਅ, ਲੰਘਾ- ਅ, ਲੰਘਾਉਣ ਦਿੰਦੇ ਹਾਂ, ਕਿਸੇ ਨੂੰ ਰੋਕਦੇ ਨਹੀਂ। ਸੋ ਬਹੁਤ ਵਧੀਆ ਸਹਿਯੋਗ ਆ। ਸੋ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਜੋ ਆ ਕੇ ਤੇ ਹਰ ਵਾਰ ਤੁਸੀਂ ਕਵਰ ਕਰਦੇ ਹੋ, ਕਿਸਾਨਾਂ ਦੀ ਆਵਾਜ਼ ਬੁਲੰਦ ਕਰਦੇ ਹੋ। ਸੋ ਇਤਨਾ ਹੀ ਕਹਿ ਕੇ ਆਪਣਾ ਧੰਨਵਾਦ ਕਰਦੇ ਹਾਂ ਜੀ। ਕੇਂਦਰ ਸਰਕਾਰ ਨੇ ਉਸ ਟਾਈਮ ਨੂੰ ਹਾਂ ਕਰ ਦਿੱਤੀ ਸੀਗੀ, ਤੁਹਾਡੀ ਐਮਐਸਪੀ ਲਾਗੂ ਕਰ ਦੇਵਾਂਗੇ, ਪਰ ਸਰਕਾਰ ਨੇ ਉਹ ਕਾਗਜ਼ੀ ਪੱਤਰੀ ਤੇ ਲਾਗੂ ਨਹੀਂ ਕੀਤੀ, ਮੂੰਹ ਜ਼ਬਾਨੀ ਹਾਂ ਕਰ ਦਿੱਤੀ ਸੀਗੀ। ਉਹ ਹੁਣ ਲਾਗੂ ਨਹੀਂ ਕਰ ਰਹੇ। ਨਾ ਲਾਗੂ ਕਰਨ ਕਰਕੇ ਅਸੀਂ ਇਹ ਦੁਬਾਰਾ ਐਜੀਟੇਸ਼ਨ ਤੇ ਆਏ ਹਾਂ। ਜੋ ਸਰਕਾਰ ਇੱਕ ਸਾਲ ਤੋਂ ਫਰਵਰੀ ਮਹੀਨੇ ਬੈਠੇ ਹਾਂ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਹਾਰ ਕੇ ਸਾਡਾ ਅਮ, ਦਰਵੇਸ਼ ਸਿਆਸਤਦਾਨ ਮਰਨ ਵਰਤ ਤੇ ਬਹਿ ਗਿਆ, ਪਰ ਸਰਕਾਰਾਂ ਫਿਰ ਵੀ ਅ, ਟਾਲ ਮਟੋਲ ਕਰ ਰਹੀਆਂ ਗਾ, ਹਾਈ ਕੋਰਟ 'ਚ ਤੇ ਸੁਪਰੀਮ ਕੋਰਟ 'ਚ ਲੈ ਜੇ, ਪਰ ਗੱਲ ਨੂੰ ਮੁਕਾ ਨਹੀਂ ਰਹੀਆਂ। ਪਠਾਨਕੋਟ ਇੱਕ ਮੇਨ ਤੁਹਾਡਾ ਇਹੀ ਟੋਲ ਪਲਾਜ਼ਾ ਰਛਪਾਲਵਾਂ ਦਾ ਲੱਗਾ, ਦੂਸਰਾ ਸਾਡਾ ਮਾਧੋਪੁਰ ਹੈ ਜੀ। ਪਠਾਨਕੋਟ ਵੀ ਆਪਣਾ ਪੂਰਾ ਸ਼ਹਿਰ ਬੰਦ ਹੈ, ਤੁਸੀਂ ਜਾ ਕਵਰ ਕਰ ਸਕਦੇ ਹੋ। ਗਾਂਹ ਛੋਟੇ ਛੋਟੇ ਅੱਡੇ ਆ, ਤਾਰਾਗੜ੍ਹ ਵੀ ਬੰਦ ਪਿਆ ਵਾ। ਸੋ ਵਧੀਆ ਰਿਸਪੌਂਸ ਹੈ, ਲੋਕੀ ਸਮਝਦੇ ਹਨ ਵੀ ਕਿਸਾਨਾਂ ਦੀਆਂ ਜਾਇਜ਼ ਮੰਗਾਂ ਹਨ ਔਰ ਸਾਥ ਦੇ ਰਹੇ ਨੇ। ਕਦੇ ਪਹਿਲਾਂ ਪਠਾਨਕੋਟ ਬੰਦ ਨਹੀਂ ਹੁੰਦਾ ਰਿਹਾ, ਪਰ ਹੁਣ ਲੋਕਾਂ ਨੂੰ ਸਮਝ ਆ, ਜਾਗਰੂਕਤਾ ਆ ਗਈ ਆ ਔਰ ਸਹੀ ਮੰਨੇ ਉਹ ਸਹੀ ਸਾਥ ਰਿਹਾ। ਸੋ ਅਸੀਂ ਧੰਨਵਾਦ ਕਰਦੇ ਹਾਂ ਲੋਕਲ ਲੋਕਾਂ ਦਾ ਜੀ।
ਸਰ, ਪਰ ਧਰਨੇ ਕਰਕੇ ਲੋਕਾਂ ਨੂੰ ਵੀ ਕਾਫੀ ਜਿਹੜੀ
ਹਾਂ, ਲੋਕਾਂ ਨੂੰ ਪਰੇਸ਼ਾਨੀ ਹੋ ਰਹੀ, ਪਰ ਅਸੀਂ ਜਿਹੜੇ ਲੋੜਵੰਦ, ਜਿੱਦਾਂ ਕੋਈ ਫਲਾਈਟ ਵਗੈਰਾ ਹੈ, ਕਿਸੇ ਦੀ ਮੈਡੀਕਲ ਸਹੂਲਤ ਹੈ, ਕਿਸੇ ਦੇ ਵਿਆਹ ਹੈ, ਉਹਨਾਂ ਨੂੰ ਲੰਘਣ ਜਾ ਰਹੇ ਆ। ਉਹ ਕਦੀ ਐਸੀ ਪ੍ਰੋਬਲਮ ਤੁਸੀਂ ਲੋਕ ਪੁੱਛ ਕੇ ਵੇਖ ਲਓ ਕਿਸੇ।
ਚੱਲੇਗਾ ਜੀ?
ਇਹ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਹੈ, ਚਾਰ ਵਜੇ ਤੋਂ ਪੂਰਾ ਬੰਦ ਰੱਖਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।